Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਬਹੁਤ ਹੀ ਖੂਬਸੂਰਤ ਸ਼ਹਿਰ ਚੰਡੀਗੜ੍ਹ ਔਰ ਅੱਜ ਚੰਡੀਗੜ੍ਹ ਦੇ ਇਸ ਖੂਬਸੂਰਤ ਗਰਾਊਂਡ ਦੇ ਵਿੱਚ ਮੰਚ ਤੇ ਆਸੀਨ ਮਾਨਯੋਗ ਗਵਰਨਰ ਸਾਹਿਬ ਔਰ ਚੰਡੀਗੜ੍ਹ ਦੇ ਪ੍ਰਸ਼ਾਸਕ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ, ਮਾਨਯੋਗ Haryana ਦੇ ਗਵਰਨਰ ਸਾਹਿਬ, ਮਾਨਯੋਗ CM Haryana Shri Nayab Singh Saini ji, Haryana cabinet ਦੇ ਮੰਤਰੀਗਣ, Haryana ਵਿਧਾਨ ਸਭਾ ਦੇ ਅਧਿਅਕਸ਼ ਸਪੀਕਰ ਸਾਹਿਬ, ਰਾਜ ਸਭਾ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ, ਰਾਜ ਸਭਾ ਦੇ ਮੈਂਬਰ ਸਾਹਿਬਾਨ ਔਰ ਮਾਨਨੀय ਪੂਜਨਯੋਗ ਲੋਕੇਸ਼ ਮੁਨੀ ਜੀ, ਆਚਾਰੀਆ ਜੈਨ ਆਚਾਰੀਆ ਜੋ ਭੁਪਿੰਦਰ ਸਿੰਘ ਜੀ, ਸ਼ੰਕਰਾਚਾਰੀਆ ਜੀ, अलग अलग धर्मों से जो फादर बैठे हैं, ईसाई धर्म से। ਸੋ ਅੱਜ ਬਹੁਤ ਸਾਰੀਆਂ ਸੰਸਥਾਵਾਂ ਚੰਡੀਗੜ੍ਹ ਦੀਆਂ, NGOs, NCC ਔਰ ਜੋ ਦੇਸ਼ ਨੂੰ ਪਿਆਰ ਕਰਨ ਵਾਲੇ ਲੋਕ ਨੇ, ਅੱਜ ਓਲੰਪੀਅਨ ਆਫੀਸਰ ਸਾਹਿਬਾਨ ਜਿੰਨੇ ਵੀ ਪ੍ਰਸ਼ਾਸਨ ਦੇ ਚੰਡੀਗੜ੍ਹ ਦੇ ਆਏ ਨੇ ਔਰ ਸਭ ਤੋਂ ਵੱਧ ਜਿਨ੍ਹਾਂ ਨੂੰ ਅਸੀਂ ਮੈਸੇਜ ਦੇਣਾ ਤੇ ਜਿਨ੍ਹਾਂ ਰਾਹੀਂ ਮੈਸੇਜ ਅੱਗੇ ਪਹੁੰਚਾਉਣਾ ਹੈ, ਪਿਆਰੇ ਪਿਆਰੇ ਬੱਚੇ ਸਕੂਲਾਂ ਦੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਬੱਚਿਓ, ਤੁਹਾਡੀ ਉਮਰ ਇਦਾਂ ਦੀ ਹੈ ਕਿ ਬੜੀ ਜਲਦੀ ਪ੍ਰਭਾਵਿਤ ਹੋ ਜਾਂਦੀ ਹੈ, ਕੋਰੇ ਕਾਗਜ਼ ਵਰਗਾ ਮਨ ਹੈ, ਜੋ ਮਰਜ਼ੀ ਲਿਖ ਦੋ ਉਹੀ ਪੱਕ ਜਾਂਦਾ ਬਾਅਦ ਚ। ਮੇਰੇ ਕੋਲ ਐਗਜ਼ਾਮਪਲਸ ਪਈਆਂ ਨੇ, ਉਦਾਹਰਨਾਂ ਪਈਆਂ ਨੇ ਕਿ ਇਸ ਉਮਰ ਦੇ ਵਿੱਚ ਬੁਰੀ ਸੰਗਤ ਦਾ ਸ਼ਿਕਾਰ ਹੋਣ ਦੇ ਚਾਂਸ ਜ਼ਿਆਦਾ ਰਹਿੰਦੇ ਆ, ਕਿਉਂਕਿ ਯਾਰ ਦੋਸਤ ਬੈਠੇ ਆ, ਯਾਰੀ ਦੋਸਤੀ ਦੀ ਕਸਮ, ਯਾਰ ਤੂੰ ਇੱਕ ਵਾਰੀ ਨਸ਼ਾ ਕਰਕੇ ਦੇਖ ਲਾ, ਤੈਨੂੰ ਯਾਰੀ ਦੋਸਤੀ ਦੀ ਕਸਮ। ਉਹ ਯਾਰੀ ਦੋਸਤੀ ਦੀ ਕਸਮ 'ਚ ਐਸਾ ਫਸਦਾ ਬੱਚਾ, ਬਾਅਦ 'ਚ ਜ਼ਿੰਦਗੀ 'ਚ ਦੁਬਾਰਾ ਨਿਕਲ ਨਹੀਂ ਸਕਦਾ। ਜੇ ਤੁਹਾਡੇ ਕੋਲੇ ਐਦਾਂ ਦਾ ਕੋਈ ਆਫਰ ਆਉਂਦਾ ਹੈ, ਤੁਸੀਂ ਆਪ ਤਾਂ ਬਚਣਾ ਹੀ ਹੈ, ਆਪਣੇ ਟੀਚਰਸ ਨੂੰ ਦੱਸੋ, ਆਪਣੇ ਪੇਰੈਂਟਸ ਨੂੰ ਦੱਸੋ, ਤਾਂ ਕਿ ਜਿਹੜੇ ਯਾਰੀ ਦੋਸਤੀ ਦੀਆਂ ਕਸਮਾਂ ਖਵਾ ਕੇ ਤੁਹਾਨੂੰ ਜਾਲ 'ਚ ਫਸਾ ਰਹੇ ਨੇ, ਉਹਨਾਂ ਨੂੰ ਵੀ ਬਚਾ ਸਕੀਏ। ਕੋਈ ਖਾਸ ਗੱਲ ਨਹੀਂ, ਜੇ ਕੋਈ ਉਹ ਕਹਿੰਦੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਬਚਾਇਆ ਜਾ ਸਕਦਾ, ਹਰ ਚੀਜ਼ ਦਾ ਹੱਲ ਹੈਗਾ। ਸਮਾਜ ਦੇ ਵਿੱਚ ਸਨਮਾਨ ਦੀ ਜ਼ਿੰਦਗੀ, ਔਰ ਅਜੇ ਤਾਂ ਤੁਸੀਂ ਬਹੁਤ ਪੜ੍ਹਾਈ ਕਰਨੀ ਆ, ਉੱਚੀਆਂ ਪਦਵੀਆਂ ਤੇ ਜਾਣਾ ਹੈ। ਸੋ ਅੱਜ ਹੀ ਇਹ ਮਨ ਦੇ ਵਿੱਚ ਇਹ ਸੰਕਲਪ ਕਰਕੇ ਜਾਇਓ ਕਿ ਅਸੀਂ ਆਪ ਤਾਂ ਬਚਣਾ ਹੀ ਬਚਣਾ, ਅਸੀਂ ਨਾਲਦਿਆਂ ਨੂੰ ਵੀ ਬਚਾਉਣਾ ਹੈ। ਉਹਦੇ ਪੇਰੈਂਟਸ ਨੂੰ ਦੱਸੋ ਜਾਂ ਟੀਚਰਾਂ ਨੂੰ ਦੱਸੋ ਕਿ ਜੀ ਆਹ ਇੱਥੇ ਇਦਾਂ ਹੋ ਰਿਹਾ, ਤਾਂ ਕਿ ਉਹਨੂੰ ਉਸੇ ਸਟੇਜ ਤੇ ਹੀ ਖਤਮ ਕੀਤਾ ਜਾ ਸਕੇ। ਕਹਿੰਦੇ ਆ ਨਾ, ਕੈਂਸਰ ਪਹਿਲੀ ਸਟੇਜ ਤੇ ਪਤਾ ਲੱਗ ਜੇ ਉਹਦਾ ਇਲਾਜ ਹੋ ਜਾਂਦਾ, ਜੇ ਤੀਜੀ ਚੌਥੀ ਸਟੇਜ ਤੇ ਪਤਾ ਲੱਗੇ ਤਾਂ ਉਹਦਾ ਕੋਈ ਇਲਾਜ ਨਹੀਂ ਹੁੰਦਾ। ਸੋ ਇਹਨੂੰ ਪਹਿਲੀ ਸਟੇਜ ਤੇ ਹੀ ਖਤਮ ਕਰ ਲਈਏ ਤਾਂ ਇਹ ਆਪਣੇ ਸਮਾਜ ਲਈ, ਇੱਕ ਸਿਹਤਮੰਦ ਸਮਾਜ ਲਈ ਬਹੁਤ ਜ਼ਰੂਰੀ ਹੋਊਗਾ। ਪੰਜਾਬ ਦੇ ਵਿੱਚ ਅਸੀਂ ਯੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ, ਗਵਰਨਰ ਸਾਹਿਬ ਵੀ ਉਹਦੇ ਵਿੱਚ ਜਾਂਦੇ ਰਹਿੰਦੇ ਆ। ਸੋ ਅੱਜ ਅਸੀਂ ਪੰਜਾਬ ਦੇ ਵਿੱਚ ਜੋ ਯੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ, ਉਹਦਾ ਬਹੁਤ ਵੱਡਾ ਅਸਰ ਪੈ ਰਿਹਾ। ਔਰ ਜਿਹੜੇ ਨਸ਼ਾ ਤਸਕਰ ਸੀ, ਜਿਹੜੇ ਵੇਚਦੇ ਸੀ, ਉਹ ਜਦੋਂ ਪੁਲਿਸ ਜਾਂਦੀ ਹੈ ਪਿੰਡ 'ਚ, ਉਹ ਆਪਣੇ ਘਰਾਂ ਨੂੰ ਜਿੰਦੇ ਲਾ ਕੇ ਭੱਜ ਜਾਂਦੇ ਆ। ਤੇ ਅਸੀਂ ਉਹਨਾਂ ਘਰਾਂ ਦੀ ਵੀਡੀਓ ਬਣਾ ਲੈਂਦੇ ਆ। ਜਿਹੜੇ ਭੱਜ ਗਏ, ਇਹਦਾ ਮਤਲਬ ਉਹਨਾਂ ਨੇ ਆਪ ਹੀ ਦੱਸਤਾ ਕਿ ਅਸੀਂ ਨਸ਼ਾ ਵੇਚਦੇ ਹਾਂ। ਭੱਜਣ ਦੀ ਲੋੜ ਕੀ ਸੀ? ਸੱਚੇ ਬੰਦੇ ਨੂੰ ਭੱਜਣ ਦੀ ਕੀ ਲੋੜ ਹੈ ਜੇ ਨਹੀਂ ਇਦਾਂ ਦਾ ਹੁੰਦਾ? ਸੋ ਇਸ ਕਰਕੇ ਭਗਤ ਸਿੰਘ ਨੇ ਕਿਹਾ ਸੀ, ਭਗਤ ਸਿੰਘ, ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਲਾਈਨਾਂ ਨੇ ਕਿ "इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है।" ਸੋ ਜਦੋਂ ਇਨਕਲਾਬ ਆ ਜਾਏ, ਜਦੋਂ ਕਿਸੇ ਗੱਲ ਦਾ ਇਨਕਲਾਬ ਆ ਜਾਏ, ਨਸ਼ਿਆਂ ਵਿਰੁੱਧ ਇਨਕਲਾਬ ਅੱਜ ਮੈਨੂੰ ਚੰਡੀਗੜ੍ਹ ਦੇ ਵਿੱਚ ਨਜ਼ਰ ਆ ਰਿਹਾ ਹੈ। ਗਵਰਨਰ ਸਾਹਿਬ ਦਾ ਬਹੁਤ ਧੰਨਵਾਦ ਹੈ, ਇੰਨੇ ਸਕੂਲਾਂ ਦੇ ਬੱਚੇ ਇਕੱਠੇ ਕੀਤੇ ਆ। ਮੈਨੂੰ ਪਤਾ ਧੁੱਪ ਉੱਪਰੋਂ ਜ਼ਿਆਦਾ ਹੈ, ਮੈਂ ਜ਼ਿਆਦਾ ਨਹੀਂ ਬੋਲੂੰਗਾ, ਪਰ ਇੰਨਾ ਮੈਨੂੰ ਪਤਾ ਹੈ ਕਿ ਅੱਜ ਜੋ ਤੁਸੀਂ ਸੰਕਲਪ ਲੈ ਕੇ ਜਾਓਗੇ, ਤੁਹਾਡੇ ਸੀਨੀਅਰ ਬੈਠੇ ਨੇ, ਤੁਹਾਡੇ ਟੀਚਰ ਬੈਠੇ ਨੇ, ਤੁਹਾਡੇ ਕੋਚ ਬੈਠੇ ਨੇ, ਤੁਹਾਡੇ ਮੈਂਟਰ ਬੈਠੇ ਨੇ, ਤੁਸੀਂ ਜਦੋਂ ਅੱਜ ਉਹਨਾਂ ਨਾਲ ਸਵਾਲ ਕਰੋਗੇ ਕਿ ਹਾਂਜੀ ਇਹਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ, ਤਾਂ ਇੱਕ ਲਹਿਰ, ਲੋਕ ਲਹਿਰ ਪੈਦਾ ਹੋਊਗੀ। ਇਸ ਕਰਕੇ ਆਓ ਇਕੱਠੇ ਹੋ ਕੇ ਆਪਾਂ ਆਪਣੇ ਸਮਾਜ ਨੂੰ ਨਰੋਆ ਸਮਾਜ ਬਣਾਈਏ। ਤੁਸੀਂ ਕਿਸੇ ਨਸ਼ੇ ਕਰਨ ਵਾਲੇ ਗੀਤਾਂ ਦਾ ਸਿੰਗਰ ਨੂੰ ਵੀ ਰੋਲ ਮਾਡਲ ਨਾ ਬਣਾਓ, ਜਿਹੜਾ ਨਸ਼ੇ ਦੇ ਪ੍ਰਮੋਸ਼ਨ ਦੇ ਗੀਤ ਗਾਉਂਦਾ ਉਹਨੂੰ ਵੀ ਰੋਲ ਮਾਡਲ ਨਾ ਬਣਾਓ। ਰੋਲ ਮਾਡਲ ਬਣਾਉਣਾ ਮਿਲਖਾ ਸਿੰਘ ਨੂੰ ਬਣਾਓ, ਰੋਲ ਮਾਡਲ ਬਣਾਉਣਾ ਹਰਮਨਪ੍ਰੀਤ ਕੌਰ ਜਿਹੜੀ ਇੰਡੀਅਨ ਕ੍ਰਿਕਟ ਟੀਮ ਦੀ ਕੈਪਟਨ ਹੈ, ਮੋਗੇ ਤੋਂ ਹੈ, ਰੋਲ ਮਾਡਲ ਬਣਾਉਣਾ ਉਹਨਾਂ ਨੂੰ ਬਣਾਓ। ਰੋਲ ਮਾਡਲ ਬਣਾਉਣਾ ਹਰਮਨਪ੍ਰੀਤ ਸਿੰਘ ਜਿਹੜਾ ਇੰਡੀਅਨ ਹਾਕੀ ਟੀਮ ਦਾ ਕੈਪਟਨ ਹੈ, ਸ਼ਮਸ਼ੇਰ, ਗੁਰਜੰਟ, ਜਰਮਨਪ੍ਰੀਤ, ਭਾਰਤ ਦੀ ਹਾਕੀ ਟੀਮ ਚੋਂ 11 ਚੋਂ 9 ਪਲੇਅਰ ਪੰਜਾਬ ਦੇ ਨੇ। ਜਿਸ ਤਰ੍ਹਾਂ ਸੰਧੂ ਸਾਹਿਬ ਨੇ ਕਿਹਾ, ਅਸੀਂ ਤਾਂ ਮੈਡਲ ਜਿੱਤਣ ਵਾਲੇ ਆ, ਅਸੀਂ ਫੌਜਾਂ 'ਚ ਭਰਤੀ ਹੋਣ ਲਈ ਮਸ਼ਹੂਰ ਆ, ਅਸੀਂ ਜਰਨੈਲਾਂ ਲਈ ਮਸ਼ਹੂਰ ਆ, ਅਸੀਂ ਕਰਨੈਲਾਂ ਲਈ ਮਸ਼ਹੂਰ ਆ, ਅਸੀਂ ਕੁਸ਼ਤੀਆਂ ਲਈ ਮਸ਼ਹੂਰ ਆ, ਕਬੱਡੀਆਂ ਲਈ ਮਸ਼ਹੂਰ ਆ, ਭੰਗੜੇ ਲਈ ਮਸ਼ਹੂਰ ਆ, ਪਰ ਸਾਡੀ ਮਸ਼ਹੂਰੀ ਉਹ ਕਿਤੇ ਫਿੱਕੀ ਪੈ ਗਈ ਸੀ। ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ, ਜੇ ਮੁੰਦਰੀ ਦੇ ਵਿੱਚ ਨਗ ਫਿੱਕਾ ਹੋਵੇ, ਮੁੰਦਰੀ ਦੀ ਕੋਈ ਵੈਲਿਊ ਨਹੀਂ ਰਹਿੰਦੀ। ਇਸ ਨਗ ਦੀ ਆਪਾਂ ਚਮਕ ਫਿੱਕੀ ਨਹੀਂ ਪੈਣ ਦੇਣੀ। ਇਸ ਨਗਰ ਨੂੰ ਨਾ ਹੋਰ ਚਮਕਾਉਣਾ ਹੈ। ਪੰਜਾਬ ਚਮਕੂਗਾ, haryana ਚਮਕੂਗਾ, ਚੰਡੀਗੜ੍ਹ ਚਮਕੂਗਾ ਤਾਂ ਦੇਸ਼ ਚਮਕੂਗਾ, ਕਿਉਂਕਿ ਆਜ਼ਾਦੀ ਵੇਲੇ ਵੀ ਸਭ ਤੋਂ ਪਹਿਲਾਂ ਲੀਡ ਜਿਹੜੀ ਹੈ ਉਹ ਪੰਜਾਬ ਦੇ, ਉਦੋਂ ਪੰਜਾਬ ਇਕੱਠਾ ਹੀ ਹੁੰਦਾ ਸੀ haryana ਨਾਲ, ਉਹ ਪੰਜਾਬ ਦੇ ਯੋਧਿਆਂ ਨੇ ਲਈ ਸੀ। ਸਾਡੇ ਕੋਲੇ ਭਗਤ ਸਿੰਘ, ਸ਼ਹੀਦ ਆਜ਼ਮ ਭਗਤ ਸਿੰਘ, ਸ਼ਹੀਦ ਕਰਤਾਰ ਸਿੰਘ ਸਰਾਭਾ, ਰਾਜਗੁਰੂ ਸੁਖਦੇਵ, ਲਾਲਾ ਲਾਜਪਤ ਰਾਏ, ਮਦਨ ਲਾਲ ਢੀਂਗਰਾ ਵਰਗੀਆਂ ਐਗਜ਼ਾਮਪਲਾਂ ਪਈਆਂ। ਸਾਡੇ ਕੋਲੇ ਗੁਰੂ ਨਾਨਕ ਸਾਹਿਬ ਦਾ ਫਲਸਫਾ ਪਿਆ ਹੈ। ਸਾਡੇ ਕੋਲੇ ਰਿਸ਼ੀਆਂ ਮੁਨੀਆਂ ਦੇ ਵੇਦ, ਕੁਰਾਨ, ਵੇਦ ਗ੍ਰੰਥ ਪਏ ਨੇ। ਸਾਡੇ ਕੋਲੇ ਸਿੱਖਣ ਨੂੰ ਬਹੁਤ ਕੁਝ ਹੈ। ਖਜ਼ਾਨਾ ਸਾਡੇ ਕੋਲੇ ਬੜਾ ਵੱਡਾ ਹੈ, ਪੂਰੀ ਦੁਨੀਆ ਕੋਲੇ ਇੱਦਾਂ ਦਾ ਖਜ਼ਾਨਾ ਸ਼ਬਦਾਂ ਦਾ ਹੋਵੇ ਭਾਵੇਂ ਸਾਨੂੰ ਸਾਡੇ ਜਿਹੜੇ ਰੋਲ ਮਾਡਲ ਨੇ ਉਹਨਾਂ ਦਾ ਹੋਵੇ। ਸੋ ਮੈਂ ਅਖੀਰ ਦੇ ਵਿੱਚ ਇਹੀ ਕਹੂੰਗਾ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਕਿਹਾ, ਇਸ਼ਕ ਕਰਨਾ ਸਬਕਾ ਪੈਦਾਇਸ਼ੀ ਹੱਕ ਹੈ, इश्क करना सबका पैदाइशी हक है, क्यों ना इस बार वतन की सरजमी को महबूब बना लिया जाए। ਸੋ ਦੋਸਤੋ, ਜੇ ਦੇਸ਼ ਦੀ ਧਰਤੀ ਨੂੰ ਪਿਆਰ ਕਰੀਏ ਤਾਂ ਫਿਰ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਇੱਕ ਨਰੋਏ ਔਰ ਤਕੜੇ ਔਰ ਸਿਹਤਮੰਦ ਪੰਜਾਬ, ਸਿਹਤਮੰਦ haryana, ਸਿਹਤਮੰਦ ਚੰਡੀਗੜ੍ਹ ਦੀ ਸਿਰਜਣਾ ਕਰੀਏ ਤਾਂ ਭਾਰਤ ਪੂਰਾ ਸਿਹਤਮੰਦ ਹੋ ਜਾਊਗਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। लोगों को अक्सर कहते सुना है, जिंदा रहे तो फिर मिलेंगे, लेकिन इस पंजाबी दिल ने कहा है, मिलते रहे तो जिंदा रहेंगे। ਜਦੋਂ ਮਰਜ਼ੀ ਮਿਲ ਲਿਓ, ਜਦੋਂ ਮਰਜ਼ੀ ਕੋਈ ਗਾਈਡੈਂਸ ਲੈਣੀ ਹੈ, ਕਿਸ ਰਾਜਪਾਲ ਸਾਹਿਬ ਦੇ ਦਰਵਾਜ਼ੇ ਖੁੱਲੇ ਆ, haryana ਰਾਜਪਾਲ ਦੇ ਦਰਵਾਜ਼ੇ ਖੁੱਲੇ ਆ, ਸਾਡੇ ਦਰਵਾਜ਼ੇ ਖੁੱਲੇ ਆ। ਜਦੋਂ ਮਰਜ਼ੀ ਕੋਈ ਕਿਸੇ ਕਿਸਮ ਦੀ ਵੀ ਹੈਲਪ ਚਾਹੀਦੀ ਹੋਈ, ਵੀ are there, ਅਸੀਂ ਤੁਹਾਡਾ ਸਾਥ ਦੇਵਾਂਗੇ। ਬਹੁਤ ਬਹੁਤ ਧੰਨਵਾਦ, ਜੈ ਹਿੰਦ।
बहुत बहुत धन्यवाद सर, आपके अमूल्य और ऊर्जा से भरे।